ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋਏ ਆ Punjabi Jeevan ਚੈਨਲ ਨਾਲ। ਇਸ ਚੈਨਲ ਤੇ ਅਸੀਂ ਤੁਹਾਡੇ ਨਾਲ ਹਰ ਰੋਜ਼ ਨਵੀਆਂ-ਨਵੀਆਂ ਵਿਚਾਰਾਂ ਸਾਂਝੀਆਂ ਕਰਦੇ ਹਾਂ। ਅੱਜ ਦੀ ਗੱਲ ਕਰ ਰਹੇ ਹਾਂ ਅਸੀਂ ਮਨੁੱਖਤਾ ਦੀ ਸੇਵਾ ਵਾਲੇ ਵੀਰ ਮਿੰਟੂ ਵੀਰ ਦੀ। ਮਿੰਟੂ ਵੀਰ ਦਾ ਪਹਿਲਾ ਨਾਮ ਮਿੰਟੂ ਮਾਲਵਾ ਸੀ। 40 ਸਾਲ ਦੀ ਉਮਰ ਤੱਕ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਹਰ ਸ਼ੌਂਕ ਪੂਰਾ ਕੀਤਾ। ਉਹਨਾਂ ਦਾ 40ਵਾਂ ਜਨਮ ਦਿਨ ਸੀ। ਉਹ ਆਪਣੇ ਦੋਸਤਾਂ ਨਾਲ ਆਪਣਾ ਜਨਮ ਦਿਨ ਮਨਾਉਣ ਇੱਕ ਢਾਬੇ ਤੇ ਗਏ। ਉੱਥੇ ਇੱਕ ਬਜ਼ੁਰਗ ਆਇਆ, ਉਸ ਦੀ ਲੱਤ ਵਿੱਚ ਕੀੜੇ ਪਏ ਹੋਏ ਸਨ। ਮਿੰਟੂ ਵੀਰ ਦੇ ਦੋਸਤ ਨੇ ਉਹਨਾਂ ਦੀ ਲੱਤ ਵਿੱਚੋਂ ਪੂਰੇ 40 ਕੀੜੇ ਕੱਢੇ, ਜਿਸ ਨੂੰ ਦੇਖ ਕੇ ਉਹਨਾਂ ਦਾ ਮਨ ਬਦਲ ਗਿਆ। ਉਹਨਾਂ ਨੂੰ ਲੱਗਿਆ ਉਹਨਾਂ ਨੇ ਹੁਣ ਤੱਕ ਆਪਣੀ ਵਿਅਰਥ ਜ਼ਿੰਦਗੀ ਜਿਉਂਦੇ ਰਹੇ, ਅਸਲ ਵਿੱਚ ਉਹਨਾਂ ਦਾ ਜਨਮ ਹੁਣ ਹੋਇਆ। ਉਸ ਦਿਨ ਤੋਂ ਉਹਨਾਂ ਨੇ ਮਨੁੱਖਤਾ ਦੀ ਸੇਵਾ ਕਰਨੀ ਸ਼ੁਰੂ ਕੀਤੀ, ਕਿਉਂਕਿ ਉਸ ਬਜ਼ੁਰਗ ਨੂੰ ਦੇਖ ਕੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਦੇ ਆਪਣੇ ਪਿਤਾ ਦੀ ਲੱਤ ਵਿੱਚ ਕੀੜੇ ਹਨ। ਜੇ ਅੱਜ ਉਹਨਾਂ ਦੀ ਸ਼ਖਸੀਅਤ ਦੀ ਗੱਲ ਕਰੀਏ ਤਾਂ ਉਹ ਰੱਬ ਦਾ ਦੂਜਾ ਰੂਪ ਆ। ਇਸ ਇਨਸਾਨ ਬਾਰੇ ਕੀ ਕਹਿਣਾ ਜੋ ਆਪਣੀ ਜ਼ਿੰਦਗੀ ਦੂਜਿਆਂ ਦੇ ਲੇਖੇ ਲਾਈ ਬੈਠੇ ਹਨ। ਇਹ ਤਾਂ ਕੋਈ ਰੱਬ ਦਾ ਰੂਪ ਹੀ ਲੱਗਦਾ ਹੈ ਜਿਹੜਾ ਇਸ ਦੁਨੀਆ ਨੂੰ ਤਾਰਨ ਵਾਸਤੇ ਆਇਆ। ਇਸ ਵੀਰ ਦੀ ਜਿੰਨੀ ਸਿਫਤ ਕੀਤੀ ਜਾਵੇ ਓਨੀ ਥੋੜ੍ਹੀ ਹੈ। ਇਹ ਗਰੀਬਾਂ ਦਾ ਮਸੀਹਾ, ਨੇਕ ਦਿਲ, ਨਿਰਸਵਾਰਥ, ਦੀਨ ਦੁਖੀਆਂ ਦੀ ਸੇਵਾ ਕਰ ਰਿਹਾ। ਇਹ ਵੀਰ ਇਹ ਬਹੁਤ ਵਧੀਆ ਇਨਸਾਨ ਨੇ। ਇਹੋ ਜਿਹਾ ਇਨਸਾਨ ਦੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬਹੁਤ ਜ਼ਰੂਰਤ ਹੈ। ਰੱਬ ਇਹ ਹੀ ਹੈ, ਕੁਦਰਤ ਵਿੱਚੋਂ ਰੱਬ ਨੂੰ ਦੇਖਿਆ। ਬੜੀ ਵੱਡੀ ਸੇਵਾ ਹੈ ਵੀਰ ਦੀ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਜੋ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਹਨ, ਉਹ ਕੰਮ ਇਹ ਵੀਰ ਕਰ ਰਿਹਾ ਹੈ। ਸਰਕਾਰਾਂ ਨੂੰ ਚਾਹੀਦਾ ਹੈ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਵੀਰ ਦੀ ਨਿਮਰਤਾ, ਲੋਕ ਸੇਵਾ ਦੀ ਭਾਵਨਾ, ਪਤਾ ਨਹੀਂ ਪਰਮਾਤਮਾ ਨੇ ਇਸ ਵੀਰ ਦੇ ਦਿਲ ਵਿੱਚ ਕਿੰਨੀ ਕੁ ਭਰ ਦਿੱਤੀ। ਅਗਰ ਕਿਸੇ ਨੇ ਕਲਯੁੱਗ ਵਿੱਚ ਰੱਬ ਦੇਖਣਾ ਹੈ ਤਾਂ ਮਿੰਟੂ ਵੀਰ ਨੂੰ ਦੇਖ ਲਵੋ। ਕਿੰਨੇ ਦੁਖੀ, ਕਿੰਨੇ ਲਾਚਾਰ, ਕਿੰਨੇ ਅਪਾਹਿਜ, ਬੇਸਹਾਰਾ ਸਭ ਨੂੰ ਸੰਭਾਲਦੇ ਹਨ। ਇਹੋ ਜਿਹੇ ਮਰੀਜ਼ ਵੀ ਦੇਖੇ ਹਨ ਜਿਨ੍ਹਾਂ ਦੇ ਕੀੜੇ ਚੱਲਦੇ ਹਨ। ਇਹ ਬਿਲਕੁਲ ਵੀ ਨਫ਼ਰਤ ਨਹੀਂ ਕਰਦੇ, ਇਹ ਉਹਨਾਂ ਦੀ ਨਿਰਸਵਾਰਥ ਸੇਵਾ ਕਰਦੇ ਆ। ਦਿਲੋਂ ਸਲੂਟ ਹੈ ਵੀਰ ਨੂੰ। ਇਹੋ ਜਿਹੀ ਸੇਵਾ ਕੋਈ ਵਿਰਲਾ ਹੀ ਕਰ ਸਕਦਾ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਵੀਰ ਨੂੰ ਤੰਦਰੁਸਤੀ ਤੇ ਲੰਬੀ ਉਮਰ ਬਖਸ਼ਣ, ਤਾਂ ਜੋ ਇਹ ਵੀਰ ਮਨੁੱਖਤਾ ਦੀ ਸੇਵਾ ਕਰ ਸਕਣ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਨੂੰ ਔਨ ਵੀ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।